ਖੋਜ ਬੂਝ ਜਬ ਕਰਤ ਵਿਚਾਰਾ, ਭਵਜਲ ਤਰਤ ਨ ਲਾਗਤ ਵਾਰਾ। ਜਿਹੜੇ ਖੋਜਦੇ ਹਨ, ਖੋਜ ਕੇ ਫਿਰ ਬੁੱਝਦੇ ਹਨ, ਤੇ ਉਹਨਾਂ ਨੂੰ ਭਵਜਲ ਤਰਨ ਦੇ ਲਈ ਬਹੁਤਾ ਸਮਾਂ ਨਹੀਂ ਲੱਗਦਾ। ਕਿਉਂਕਿ ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਕਿਉਂਕਿ ਜਿਹੜਾ ਸਰੀਰ ਇਹ ਜਾਤ ਹੈ, ਇਹ ਬਾਡੀ ਜਿਹੜੀ ਫਿਜ਼ੀਕਲ ਬਾਡੀ ਇਹ ਜਾਤ ਹੈ, ਜਿਹੜਾ ਇਹਦੇ ਵਿੱਚ ਬੋਲਦਾ ਹੈ, ਦੇਖਦਾ ਹੈ, ਸੁਣਦਾ ਹੈ, ਗੰਧੀ ਸੁਗੰਧੀ ਲੈਂਦਾ ਹੈ ਤੇ ਸਪਰਸ਼ ਕਰਦਾ ਹੈ, ਸਪਰਸ਼ ਕਰਨਾ ਇਹਨੂੰ ਗਰਮੀ ਸਰਦੀ ਦੀ ਫੀਲਿੰਗ ਆਉਂਦੀ ਹੈ ਸਕਿਨ ਦੀ, ਉਹ ਜਿਹੜਾ ਹੈ ਉਹ ਅਸਲੀ ਹੈਗਾ। ਹੁਣ ਜਿਹੜੀ ਆਤਮਾ ਹੈ, ਆਤਮਾ ਜਿਹੜੀ ਸਰੀਰ ਵਿੱਚ ਬੋਲਣ ਵਾਲੀ ਸ਼ਕਤੀ ਆ, ਸੁਣਨ ਵਾਲੀ ਸ਼ਕਤੀ ਆ, ਦੇਖਣ ਵਾਲੀ ਸ਼ਕਤੀ ਆ, ਜਿਹੜੀ ਗਿਆਨ ਇੰਦਰੀਆਂ ਨੂੰ ਯੂਜ਼ ਕਰਦੀ ਹੈ, ਸਾਰੇ ਗਿਆਨ ਇੰਦਰੀਆਂ ਨੂੰ, ਪੰਜਾਂ ਗਿਆਨ ਇੰਦਰੀਆਂ ਨੂੰ, ਕੰਨ, ਅੱਖ, ਨੱਕ ਤੇ ਮੂੰਹ ਤੇ ਜਿਹੜੀ ਚਮੜੀ ਹੈਗੀ ਆ ਉਹ ਗਰਮੀ ਸਰਦੀ ਦਾ ਆਪਾਂ ਨੂੰ ਗਿਆਨ ਕਰਾਉਂਦੀ ਹੈ। ਜਿਹੜੀ ਜੀਭ ਹੈ ਖੱਟੇ ਮਿੱਠੇ ਦਾ ਗਿਆਨ ਕਰਾਉਂਦੀ ਹੈ। ਜਿਹੜੀ ਨਾਸਕਾ ਹੈਗੀ ਉਹ ਗੰਧੀ ਸੁਗੰਧੀ ਦਾ ਗਿਆਨ ਕਰਾਉਂਦੀ ਹੈ। ਜਿਹੜੀਆਂ ਅੱਖਾਂ ਹਨ ਉਹ ਰੂਪ ਰੰਗ ਦਾ ਆਪਣਾ ਗਿਆਨ ਕਰਾਉਂਦੀਆਂ। ਕੰਨ ਜਿਹੜੇ ਹੈਗੇ, ਕੰਨਾਂ ਰਾਹੀਂ ਆਪਾਂ ਸੁਣ ਕੇ ਗਿਆਨ ਨੂੰ ਸੁਣਦੇ ਹਾਂ, ਉਹਦੇ ਰਾਹੀਂ ਗਿਆਨ ਲੈਂਦੇ ਹਾਂ। ਇਸ ਤਰ੍ਹਾਂ ਜਿਹੜੀਆਂ ਪੰਜੇ ਸ਼ਕਤੀਆਂ ਇਹਨਾਂ ਨੂੰ ਯੂਜ਼ ਕਰਨ ਵਾਲੀ ਜਿਹੜੀ ਸ਼ਕਤੀ ਹੈ ਉਹਨੂੰ ਜਿਹਵਾ ਕਿਹਾ ਹੈ। ਇੰਦਰੀ ਜਿਹਵਾ ਏਕ ਸੁਭਾਵ। ਜਿਹੜੀ ਇੰਦਰੀ ਹੈਗੀ ਆ, ਜਿਹੜੀ ਆਪਣੀ ਬੁੱਧੀ ਹੈਗੀ ਆ, ਤੇ ਜਿਹੜੀ ਜਿਹਵਾ, ਉਹਦਾ ਮਤਲਬ ਇੱਕੋ ਹੀ ਹੈ। ਉਹ ਜਿਹੜੀ ਵਿੱਚ ਜਾਤ ਦੇ ਵਿੱਚ ਜੋਤ ਹੈ, ਉਹਨੂੰ ਇੰਦਰੀ ਵੀ ਕਿਹਾ ਗਿਆ, ਉਹਨੂੰ ਜਿਹਵਾ ਵੀ ਕਿਹਾ, ਉਹਨੂੰ ਬੁੱਧੀ ਵੀ ਕਿਹਾ, ਉਹਨੂੰ ਅਕਲ ਵੀ ਕਿਹਾ, ਉਹਨੂੰ ਜੋਤ ਵੀ ਕਿਹਾ ਗਿਆ ਹੈ। ਇਸ ਤਰ੍ਹਾਂ ਗੁਰਬਾਣੀ ਵਿੱਚ ਸ਼ਬਦ ਭੇਦ ਹੈਗਾ। ਹੁਣ ਗੁਰਬਾਣੀ ਵਿੱਚ ਜਿਹੜੇ ਪੈਰ ਹਨ, ਉਹ ਪੈਰ ਜਿਹੜੇ ਹਨ ਉਹ ਹੋਰ ਚੀਜ਼ ਹੈ ਤੇ ਜਿਹੜੇ ਚਰਨ ਆ ਹੋਰ ਚੀਜ਼ ਹੈਗਾ। ਜਿਹੜਾ ਫਿਜ਼ੀਕਲ ਬਾਡੀ ਦੇ ਪੈਰ ਹੁੰਦੇ ਆ, ਹੱਥ ਹੁੰਦੇ ਹਨ, ਅੱਖਾਂ ਹੁੰਦੀਆਂ, ਕੰਨ ਹੁੰਦੀਆਂ ਹਨ। ਇਸੇ ਤਰ੍ਹਾਂ ਜਿਹੜੀ ਦੇਹੀ ਗੁਪਤ ਵਿਦੇਹੀ ਦਿਸੇ, ਜਿਹੜੀ ਅੰਦਰ ਦੇਹੀ ਆ, ਜਿਹੜੀ ਅੰਦਰ ਜੋਤ ਆ, ਜਿਹੜੀ ਅੰਦਰ ਗਿਆਨ ਹੈਗਾ, ਜਿਹੜੀ ਅੰਦਰ ਆਤਮ ਦੇ ਬਾਰੇ ਜਾਣਕਾਰੀ ਹੈ, ਉਹ ਗੁਪਤ ਦੇਹੀ ਹੈਗੀ ਆ।